ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਦੇਵਗਨ ਫੈਮਿਲੀ ਦੇ ਬਾਰੇ। ਜਿਹੜੀ ਦਾਣਾ ਪਾਣੀ ਵੀਡੀਓ ਚੱਲ ਰਹੀ ਆ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਕਿ ਜਿਹੜੀ ਉਹਨਾਂ ਨੇ ਦਾਣਾ ਪਾਣੀ ਵਾਲੀ ਵੈਬ ਸੀਰੀਜ਼ ਸ਼ੁਰੂ ਕੀਤੀ ਆ, ਉਹ ਉਹਨਾਂ ਦੇ ਰੀਅਲ ਘਰ ਵਿੱਚ ਹੈਗਾ। ਆਪਾਂ ਇਹ ਤੁਹਾਨੂੰ ਦੱਸ ਦਈਏ ਕਿ ਉਹ ਸਿਰਫ ਇੱਕ ਸਟੋਰੀ ਹੀ ਹੈ। ਬਹੁਤ ਲੋਕ ਸਵਾਲ ਕਰ ਰਹੇ ਆ ਉਹਨਾਂ ਨੂੰ ਕਿ ਤੁਸੀਂ ਜਿਹੜਾ 45 ਲੱਖ ਰੁਪਇਆ ਤੁਸੀਂ ਕਿਹਾ ਅਮਰ ਦੇਵਗਨ ਦੇ ਵਿਆਹ ਤੇ ਲੱਗਿਆ ਵਾ, ਉਸ ਵੀਡੀਓ ਦੇ ਵਿੱਚ ਜ਼ਿਕਰ ਕੀਤਾ, ਤੁਸੀਂ ਇਹ ਲੋਕਾਂ ਨੂੰ ਰੀਅਲ 'ਚ ਦੱਸ ਰਹੇ ਹੋ ਵੀ 45 ਲੱਖ ਰੁਪਇਆ ਲੱਗਿਆ ਵਾ ਤੇ ਤੁਹਾਡਾ ਭਰਾ ਅਮਰ ਦੇਵਗਨ ਇਹ ਸਮਝ ਰਿਹਾ ਵੀ 45 ਲੱਖ ਨਹੀਂ ਲੱਗਿਆ। ਇਹ ਸਿਰਫ ਉਹ ਸਟੋਰੀ ਹੀ, ਉਹਨਾਂ ਨੇ ਵੈਬ ਸੀਰੀਜ਼ ਹੀ ਸ਼ੁਰੂ ਕੀਤੀ ਆ। ਇਹ ਇੱਦਾਂ ਦਾ ਕੁਛ ਵੀ ਨਹੀਂ ਉਹਨਾਂ ਦੇ ਪਰਿਵਾਰ ਵਿੱਚ ਜਿਸ ਦੇ ਨਾਲ ਉਹਨਾਂ ਦਾ ਪਿਆਰ ਟੁੱਟੇ, ਭਰਾਵਾਂ ਦੀ ਸਾਂਝ ਟੁੱਟੇ। ਉਹਨਾਂ ਵਰਗੀ ਏਕਤਾ ਸ਼ਾਇਦ ਹੀ ਕਿਸੇ ਦੇ ਘਰ ਵਿੱਚ ਹੋਊਗੀ, ਸ਼ਾਇਦ ਹੀ ਕਿਸੇ ਦਿਓਰ ਨੇ ਆਪਣੀ ਭਾਬੀ ਨੂੰ ਮਾਂ ਸਮਾਨ ਸਮਝਿਆ ਹੋਊਗਾ, ਆਪਣੀ ਭੈਣ ਬਣਾਇਆ ਹੋਊਗਾ, ਸ਼ਾਇਦ ਹੀ ਵੱਡੇ ਭਰਾ ਨੇ ਪਿਓ ਬਣ ਕੇ ਇਹੋ ਜਿਹੇ ਫਰਜ਼ ਪੂਰੇ ਕੀਤੇ ਹੋਣਗੇ। ਇਹ ਸਿਰਫ ਇੱਕ ਦੇਵਗਨ ਫੈਮਿਲੀ ਨੇ ਹੀ ਕੀਤਾ ਵਾ ਇੱਦਾਂ ਦਾ। ਤੇ ਜੋ ਉਹਨਾਂ ਦੇ ਪੂਰੇ ਵਿਆਹ ਦੇ ਵਿੱਚ ਚਰਚਾ ਇਹ ਹੋਈ ਆ, ਪੂਰੇ ਦੇਸ਼ ਵਿੱਚ ਚਰਚਾ ਹੋਈ ਆ ਉਹਨਾਂ ਦੇ ਵਿਆਹ ਦੀ, ਤੇ ਲੋਕ ਬਹੁਤ ਹੀ ਗਲਤ ਕਮੈਂਟ ਕਰ ਰਹੇ ਆ ਅਮਰ ਦੇਵਗਨ ਦੀ ਵਾਈਫ ਦੀਪ ਦੇਵਗਨ ਬਾਰੇ ਕਿ ਉਸ ਦਾ ਸੁਭਾਅ ਹੀ ਇੱਦਾਂ ਦਾ ਜਾਂ ਉਸ ਨੂੰ ਐਕਟਿੰਗ ਨਹੀਂ ਕਰਨੀ ਆਉਂਦੀ। ਕਈ ਲੋਕ ਤਾਂ ਇਹ ਵੀ ਸਮਝ ਰਹੇ ਆ ਕਿ ਅਮਰ ਤੇ ਦੇਵ ਦਾ ਪਹਿਲਾਂ ਬਹੁਤ ਪਿਆਰ ਸੀ, ਪਰ ਹੁਣ ਉਹਨਾਂ ਦੀ ਵਿਆਹ ਹੋਣ ਕਰਕੇ, ਅਮਰ ਦਾ ਵਿਆਹ ਹੋਣ ਕਰਕੇ ਉਹਨਾਂ ਭਰਾਵਾਂ ਦਾ ਪਿਆਰ ਨਹੀਂ ਰਿਹਾ ਜਾਂ ਉਹਨਾਂ ਦੇ ਰਿਸ਼ਤੇ ਵਿੱਚ ਦਰਾੜ ਆ ਗਈ ਹੈ। ਇਹੋ ਜਿਹਾ ਕੁਛ ਨਹੀਂ ਹੋਇਆ, ਉਸ ਨੂੰ ਰੋਲ ਹੀ ਇੱਦਾਂ ਦਾ ਦਿੱਤਾ ਵਾ। ਤੁਸੀਂ ਵੇਖਿਆ ਹੀ ਹੈ ਕਿ ਦੀਪ ਦੀ ਮੰਮੀ ਰੀਅਲ ਦੇ ਵਿੱਚ ਹੋਰ ਆ, ਪਰ ਉਹ ਵੈਬ ਸੀਰੀਜ਼ ਦੇ ਵਿੱਚ ਮੰਮੀ ਉਹਦੇ ਹੋਰ ਬਣਾਏ ਹੋਏ ਆ। ਦੀਪ ਦਾ ਵੀ ਨੇਚਰ ਬਹੁਤ ਜ਼ਿਆਦਾ ਨਾਈਸ ਆ, ਇੱਦਾਂ ਦੀ ਕੋਈ ਗੱਲ ਵੀ ਨਹੀਂ ਹੈ। ਸਿਰਫ ਉਸ ਨੂੰ ਰੋਲ ਹੀ ਉੱਦਾਂ ਦਿੱਤਾ ਵਾ ਕਿ ਤੂੰ ਉੱਦਾਂ ਦਾ ਹੀ ਰੋਲ ਪਲੇ ਕਰਨਾ ਵਾ, ਇਸ ਕਰਕੇ ਹੀ ਉਸ ਨੂੰ ਲੋਕ ਉਸ ਦੇ ਸੁਭਾਅ ਨੂੰ ਜੱਜ ਕਰ ਰਹੇ ਆ। ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਰੀਅਲ ਦੇ ਵਿੱਚ ਉਹ ਫੈਮਿਲੀ ਬਹੁਤ ਹੀ ਨਾਈਸ ਆ ਤੇ ਉਹਨਾਂ ਨੂੰ ਕੱਲ੍ਹ ਅਵਾਰਡ ਵੀ ਮਿਲਿਆ ਵਾ। ਉਹ ਜੋ ਸਟੋਰੀ ਹੁੰਦੀ ਆ ਉਹਨਾਂ ਦੇ ਰੀਅਲ ਨਹੀਂ ਹੁੰਦੀ, ਕਿਸੇ ਨਾਲ ਹੋਈ ਹੁੰਦੀ ਹੈ ਰੀਅਲ, ਪਰ ਉਹ ਬਣਾਉਂਦੇ ਆਪ ਆ। ਕਿਸੇ ਦੱਸੀ ਵੀ ਕਹਾਣੀ ਨੂੰ ਉਹ ਆਪਦੇ ਤਰ੍ਹਾਂ ਕੰਟੈਂਟ ਨੂੰ ਕ੍ਰੀਏਟ ਕਰਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਹੋਈ ਹੋਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।